ਦੇਖੋ ਮੈਂ ਆਜ ਦੇ ਟੀਚਰਸ ਦੇ ਤੇ ਜਿੱਥੇ ਸਾਰੇ ਟੀਚਰਸ ਨੂੰ ਮੈਂ ਬਹੁਤ ਵਧਾਈ ਦੇਣਾ ਕਿਉਂਕਿ ਨੇਸ਼ਨ ਬਿਲਡਰ ਜਿਹੜਾ ਉਹ ਟੀਚਰਸ ਨੂੰ ਕਿਹਾ ਜਾਂਦਾ ਤੇ ਜੋ ਵੀ ਵਿਅਕਤੀ ਆਪਣੇ ਜ਼ਿੰਦਗੀ ਚ ਕੋਈ ਤਰੱਕੀ ਕਰਦਾ ਕਿਸੇ ਮੁਕਾਮ ਤੇ ਪਹੁੰਚਦਾ ਜਿੱਥੇ ਉਹਦੇ ਪੇਰੈਂਟ ਦਾ ਬਹੁਤ ਵੱਡਾ ਰੋਲ ਹੁੰਦਾ ਉੱਥੇ ਜਿਹੜੀ ਤਾਲੀਮ ਜਿੱਥੋਂ ਸਿੱਖਿਆ ਹਾਸਲ ਕਰਦਾ ਉਹਦਾ ਬਹੁਤ ਵੱਡਾ ਜਿਹੜਾ ਰੋਲ ਹੈ ਉਹ ਹੁੰਦਾ ਤੇ ਮੈਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਮੈਂ ਅੱਜ ਬਤੌਰ ਮੈਂਬਰ ਪਾਰਲੀਮੈਂਟ ਉਹ ਸਕੂਲ 'ਚ ਪਹੁੰਚਿਆ ਜਿੱਥੋਂ ਮੈਂ ਆਪਣੀ ਮੋਢਲੀ ਸਿੱਖਿਆ ਜਿਹੜੀ ਆ ਉਹ ਪ੍ਰਾਪਤ ਜਿਹੜੀ ਆ ਕੀਤੀ ਐ ਕੱਲੀ ਜੇ ਮੈਂ ਗੱਲ ਕਰਾਂ ਕਿ ਬਾਬਾ ਗੰਦਾ ਸਕੂਲ ਦਾ ਕੱਲੀ ਮੈਨੂੰ ਮੋਢਲੀ ਸਿੱਖਿਆ ਦੇਣ 'ਚ ਯੋਗਦਾਨ ਨਹੀਂ ਮੈਨੂੰ 2017 ਵਿੱਚ ਵਸਤ ਹਰ ਇਲੈਕਸ਼ਨ 'ਚ ਵੱਡਾ ਯੋਗਦਾਨ ਆ ਪਰ ਉਹ ਬੜੀ ਟਫ ਇਲੈਕਸ਼ਨ ਸੀ ਤੇ ਮੇਰੇ ਹਜੇ ਵੀ ਯਾਦ ਆ ਇੱਕੋ ਇੱਕ ਸ਼ਹਿਰੀ ਸੀਟ ਆਮ ਆਦਮੀ ਪਾਰਟੀ ਜਿੱਤੀ ਸੀ ਤੋਂ ਬਰਨਾਲਾ ਸੀ ਤੇ ਮੈਨੂੰ ਐਮਐਲਏ ਬਣਾਉਣ ਵਿੱਚ ਜਿੱਥੇ ਸਾਰੇ ਸ਼ਹਿਰ ਵਾਸੀਆਂ ਦਾ ਬਹੁਤ ਵੱਡਾ ਰੋਲ ਸੀ ਉੱਥੇ ਮੈਂ ਇਹ ਗੱਲ ਦਾ ਬੜੀ ਜਗ੍ਹਾ ਜ਼ਿਕਰ ਕਰਦਾ ਕਿ ਬੀਜੀਐਸ ਸਕੂਲ ਦਾ ਇੱਥੋਂ ਦੇ ਬੱਚਿਆਂ ਦਾ ਟੀਚਰਸ ਦਾ ਸਾਰਿਆਂ ਦਾ ਬਹੁਤ ਵੱਡਾ ਜਿਹੜਾ ਰੋਲ ਸੀ ਮੈਨੂੰ ਉਸ ਮਕਾਮ ਤੱਕ ਪਹੁੰਚਾਉਣ ਲਈ ਤੋਂ ਮੇਰੇ ਲਈ ਇਸ ਤੋਂ ਵੱਡੀ ਖੁਸ਼ੀ ਦੀ ਗੱਲ ਨਹੀਂ ਕਿ ਹੋ ਸਕਦੀ ਕਿ ਅੱਜ ਮੈਂ ਉਸ ਸਕੂਲ ਦੇਖੇ ਪਹੁੰਚਿਆ ਤੇ ਜਿੱਥੋਂ ਪੜ੍ਹੇ ਜਿੱਥੇ ਖੇਡੇ ਜਿੱਥੋਂ ਦੇ ਸਾਰੇ ਹਜ ਤੱਕ ਜਿਹੜੇ ਦੋਸਤ ਨੇ ਜਿਹੜੇ ਜ਼ਿੰਦਗੀ ਦਾ ਇਹ ਮ हिस्सा ਜਿਹੜੇ ਆ ਬਣੇ ਹੋਇਆ ਚਾਹੇ ਕੋਈ ਨਾਲ ਪੜ੍ਹਦੇ ਸੀ ਚਾਹੇ ਕੋਈ ਸੀਨੀਅਰ ਸੀ ਜੂਨੀਅਰ ਸੀ ਅੱਜ ਮੈਂ ਆਪਣੀ ਕਲਾਸ ਵੀ ਜਿੱਥੇ 10ਵੀਂ ਦੇ ਵਿੱਚ ਵਰਦਾਰਿਆਂ ਜਿੱਥੇ ਬੈਠ ਕੇ ਪੜ੍ਹੇ ਆ ਉਹਨਾਂ ਨੂੰ ਮਿਲਿਆ ਸਕੂਲ ਦਾ ਜਿਹੜੇ ਪੁਰਾਣੇ ਟੀਚਰਸ ਐ ਉਹ ਵੀ ਮਿਲ ਰਹੇ ਆ ਜਿਹੜੇ ਇੱਥੇ ਸਾਨੂੰ ਕਲਾਸ ਫੂਡ ਜਿਹੜੀਆਂ ਆਂਟੀਆਂ ਸਾਡੇ ਟਾਈਮ ਪਾਣੀ ਵੀ ਪਿਉਂਦੀਆਂ ਸੀ ਸਾਨੂੰ ਦਾ ਵੱਧ ਚਾ ਉਹਨਾਂ ਨੇ ਕਿਉਂਕਿ ਛੁੱਟੀ ਵੀ ਘੰਟੀ ਮਾਰ ਕੇ ਹੋਈ ਕਰਦੀਆਂ ਸੀ ਉਹਨਾਂ ਨੂੰ ਵੀ ਮਿਲਣ ਦਾ ਮੌਕਾ ਮਿਲਿਆ ਸੋ ਮੇਰੇ ਲਈ ਬਹੁਤ ਖੁਸ਼ੀ ਦੇ ਪਰ ਮੈਂ ਦੱਸਦਾ ਜੀ ਬੜੀ ਖੁਸ਼ੀ ਐ ਇਸ ਤੋਂ ਵੱਡੀ ਖੁਸ਼ੀ ਦੇ ਪਲ ਹੋਰ ਕੋਈ ਹੋ ਨਹੀਂ ਸਕਦੇ ਕਿਉਂਕਿ ਅਸੀਂ ਵੀ ਇੱਕ ਟਾਈਮ ਸੀ ਜਦੋਂ ਕੋਈ ਸਾਡੇ ਚੀਫ ਗੈਸਟ ਆਉਣਾ ਹੁੰਦਾ ਸੀ ਅਸੀਂ ਵੀ ਮੂਰੂ ਰਸੀਵ ਕਰਕੇ ਉਹਨੂੰ ਲੈ ਕੇ ਆਉਂਦੇ ਹੁੰਦੇ ਸੀ ਅੱਜ ਮਾਸੀ ਸਕੂਲ ਚੀਜ਼ ਗੈਸਟ ਬਣ ਕੇ ਪਹੁੰਚਿਆ ਇਹ ਤੋਂ ਵੱਡੀ ਕੋਈ ਖੁਸ਼ੀ ਨਹੀਂ ਹੋ ਸਕਦੀ ਮੈਂ ਮਨਤਾ ਹਾਕਮ ਸਿੰਘ ਅੱਜ ਬਾਬਾ ਗੰਧਾ ਸਿੰਘ ਪਬਲ ਸਕੂਲ ਵਿਖੇ ਟੀਚਰ ਜਿਹਦੇ ਜੋ ਆਏ ਸਾਲ 5 ਸਤੰਬਰ ਨੂੰ ਡਾਕਟਰ ਰਾਧਾ ਕਿਸ਼ਨ ਅੱਲੀ ਉਹਨਾਂ ਦੀ ਜਨਮ ਦਿਨ ਤੇ ਮਨਾਇਆ ਜਾਂਦਾ ਹੈਗਾ ਟੀਚਰ ਜਿਹਨੂੰ ਸਮਰਪਿਤ ਅੱਜ ਬੀ.ਐਸ. ਵਿਖੇ ਇਹ ਮਨਾਇਆ ਗਿਆ ਇਸ ਸਮੇਂ ਇਥੇ ਸਾਡੇ ਸਕੂਲ ਦੇ ਹੀ ਸਟੂਡੈਂਟ ਰਹੇ ਅੱਜ ਜਿਹੜੇ ਪਾਰਲੀਮੈਂਟ ਮੈਂਬਰ ਨੇ ਸਰਦਾਰ ਗਰਮੀਤ ਸਿੰਘ ਜੀ ਮੀਤ ਹੇਅਰ ਇੱਥੇ ਸਪੈਸ਼ਲ ਜਿਹੜੇ ਸਾਡੇ ਕੀਵਗੈਸ ਦੇ ਤੌਰ ਤੇ ਇੱਥੇ ਪਹੁੰਚੇ ਐ ਟੀਚਰਸ ਦੇ ਜੋ ਅੱਜ ਇੱਕ ਕੋ ਟੀਚਰ ਇੱਕ ਗੁਰੂ ਦੀ ਨਹੀਂ ਹੁੰਦਾ ਹੈਗਾ ਗੁਰੂ ਦਾ ਜਿਹੜਾ ਅਰਥ ਹੈ ਗਿਆਨਤਾ ਦੇ ਹਨੇਰੇ ਨੂੰ ਰੋਸ਼ਨੀ ਵਿੱਚ ਬਦਲ ਦੇਣਾ ਜੋ ਗਿਆਨਤਾ ਨੂੰ ਦੂਰ ਕਰਕੇ ਸਾਨੂੰ ਚੰਨ ਬਖਸ਼ਣਾ ਗਿਆਨ ਬਖਸ਼ਣਾ ਇਹ ਹੋਇਆ ਕਿ ਟੀਚਰ ਇੱਕ ਮੋਮਬਤੀ ਦੀ ਨਹੀਂ ਹੁੰਦਾ ਜਿਹੜੇ ਆਪ ਜਲ ਕੇ ਦੂਜਿਆਂ ਨੂੰ ਰੌਸ਼ਨੀ ਕਰਦੇ ਆ ਟੀਚਰ ਜਿਹੜਾ ਗੁਰੂ ਦੀ ਨਹੀਂ ਹੁੰਦਾ ਕਿਸੇ ਸਿਆਣੇ ਨੇ ਵੀ ਕਿਹਾ ਕਿ ਗੁਰੂ ਗੋਬਿੰਦ ਦੋਨੋਂ ਖੜੇ ਕਿਸਕੇ ਲਾਗੋਂ ਪਾਏ ਬਲੇ ਹਾਰੀ ਗੁਰੂ ਆਪਣੇ ਜਨ ਗੋਬਿੰਦ ਦੀਆ ਮਲਾਏ ਬੜਾ ਵੱਡਾ ਰਤਮਾਗਾ ਜਿਹੜਾ ਸਾਡੇ ਗੁਰੂ ਦਾ ਟੀਚਰ ਦਾ ਸੋ ਅੱਜ ਸਰਦਾਰ ਗੁਰਮੀਤ ਸਿੰਘ ਮੀਤਿਹਾਰ ਇੱਥੇ ਆਕੇ ਉਹਨਾਂ ਨੇ ਆਪਣੇ ਸਾਰੇ ਟੀਚਰ ਸਹਿਬਾਨਾਂ ਨੂੰ ਪੁਰਾਣੇ ਜਿੰਨਾ ਤੋਂ ਉਹਨਾਂ ਨੇ ਵਿੱਦਿਆ ਹਾਸਲ ਕੀਤੀ ਇੱਥੇ ਅੱਜ ਉਹਨਾਂ ਨੇ ਆਕੇ ਜਿੱਥੇ ਕੰਪਿਊਟਰ ਲੈਬ ਦਾ ਉਦਘਾਟਨ ਕੀਤਾ ਸਾਡੀਆਂ ਸਾਇੰਸ ਲੈਬਾਂ ਦਾ ਉਦਘਾਟਨ ਕੀਤਾ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਉੱਥੇ ਉਹਨਾਂ ਨੇ ਜਿਸ ਕਮਰੇ ਦੇ ਵਿੱਚ ਆਪ ਬੈਠੇ ਹੁੰਦੇ ਸੀ ਉਸ ਸੀਟ ਤੇ ਆਕੇ ਵੀ ਉਹਨੂੰ ਨਮਨ ਕੀਤਾ ਅਤੇ ਉੱਥੇ ਆਕੇ ਆਪਣੇ ਪੁਰਾਣੇ ਪਲਾਂ ਨੂੰ ਯਾਦ ਕੀਤਾ ਅਤੇ ਸਕੂਲ ਪ੍ਰਤੀ ਉਹਨਾਂ ਨੇ ਜਿਹੜੀ ਆਪਣੀ ਕਾਮਯਾਬੀ ਜਿਹੜੀ ਆਪਣੀ ਅੱਜ ਇੱਥੇ ਪਹੁੰਚਣ ਦੀ ਜੋ ਸੀ ਉਹ ਪਹਿਲਾਂ ਐਮ.ਐਲ.ਏ ਬਣੇ ਉਦੋਂ ਬਾਅਦ ਪਾਰਲੀਮੈਂਟ ਮੈਂਬਰ ਬਣੇ ਸੋ ਸਾਈ ਦੀ ਜਿਹੜਾ ਸ਼ੇਰ ਹੈਗਾ ਉਹਨਾਂ ਨੇ ਆਪਣੇ ਸਕੂਲ ਬਾਬਾ ਗੰਧਾ ਸਿੰਘ ਪਬਲਿਕ ਸਕੂਲ ਨੂੰ ਦਿੱਤਾ ਸਾਡੇ ਲਈ ਵੀ ਇਹ ਬੜੀ ਵੱਡੀ ਮਾਣ ਵਾਲੀ ਗੱਲ ਹੈ ਕਿ ਉਹਨੂੰ ਸਾਡੇ ਸਕੂਲ ਦਾ ਬੱਚਾ ਇੱਕ ਪਲੰਘਾ ਪੜਦਾ ਹੋਇਆ ਉੱਚੇ ਰੁਤਵਿਆਂ ਤੇ ਪਹੁੰਚਦਾ ਇਹ ਸਕੂਲ ਨੇ ਇਸ ਇਲਾਕੇ ਲਈ ਬੜੇ ਬੜੀ ਬੜੇ ਡਾਕਟਰ ਦਿੱਤੇ ਆ ਇੰਜੀਨੀਅਰ ਦਿੱਤੇ ਆ ਆਈਪੀਐਸ ਦਿੱਤੇ ਆ ਆਈਐਸ ਦਿੱਤੇ ਆ ਆਈਆਰਐਸ ਦਿੱਤੇ ਆ ਉਥੇ ਸੁਦਾਰ ਗਮੀਸ਼ਲੀ ਜੀ ਮੀਠੇਰ ਵਰਗੇ ਜੋ ਰਾਜਨੀਤਿਕ ਅੱਜ ਪਾਰਲੀਮੈਂਟ ਦੇ ਮੈਂਬਰ ਨੇ ਉਹ ਦਿੱਤੇ ਆ ਸੋ ਇਹ ਸਕੂਲ ਲਈ ਵੀ ਬਹੁਤ ਮਾਣ ਵਾਲੀ ਗੱਲ ਆ ਅਸੀਂ ਇੱਥੇ ਪਹੁੰਚਣ ਤੇ ਉਹਨਾਂ ਦਾ ਧੰਨਵਾਦ ਜੀ ਆਇਆਂ ਸੋਚ ਮੈਨੇਜਮੈਂਟ ਕਮੇਟੀ ਵੱਲੋਂ ਤੇ ਸਾਡੇ ਸਕੂਲ ਦੇ ਸਾਰੇ ਹੀ ਪ੍ਰਿੰਸੀਪਲ ਐਂਡ ਉਸਟਾਫ ਵੱਲੋਂ ਧੰਨਵਾਦ ਕਰਦੇ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਮਿਨਾਕਸ਼ੀ ਹੈ ਮੈਂ BGS ਬਨਾਲਾ ਵਿੱਚ ਕੋਆਰਡੀਨੇਟਰ ਦੀ ਜੌਬ ਤੇ ਹਾਂ ਕੋਆਰਡੀਨੇਟਰ ਦੇ ਉਹਦੇ ਦੇ ਵਰਕ ਕਰ ਰਹੀ ਹਾਂ ਕਿ ਮੈਨੂੰ ਇਹ ਕਹਿਣਾ ਚਾਹੀਦਾ ਹੈ ਕਿ ਟੀਚਰਸ ਡੇ ਪਰ ਹੁੰਦਾ ਇੱਕ ਤਰੀਕੇ ਦਾ ਅਪਰੀਸ਼ੀਏਟ ਕਰਨਾ ਜੋ ਟੀਚਰਸ ਸੁਸਾਇਟੀ ਲਈ ਕਰ ਰਹੇ ਹਨ ਬੱਚਿਆਂ ਲਈ ਕਰ ਰਹੇ ਨੇ ਉਹ ਇੱਕ ਅਲੱਗ ਹੀ ਮੁਕਾਮ ਤੇ ਉਹਨਾਂ ਨੂੰ ਲੈ ਜਾ ਲੈ ਕੇ ਜਾਂਦੇ ਜਿਵੇਂ ਕਿ ਅਸੀਂ ਅੱਜ ਬਣਾਇਆ ਇੱਕ ਵਿੰਗਸ ਟੀਚਰਸ ਆਰ ਹੈ ਟੀਚਰਸ ਆਰ ਦੋਜ਼ ਗਾਰਡੀਅਨ ਵਿਦ ਵਿੰਗਸ ਕੂ ਸ਼ੋਜ਼ ਨਿਊ ਹੋਰੀਜ਼ਨ ਟੂ ਦ ਸਟੂਡੈਂਟਸ ਤਾਂ ਕਿ ਉਹ ਨਏ ਨਏ ਉਪਲਬਧੀਆਂ ਲੈ ਸਕਣ ਨਏ ਨਏ ਹਾਈਟਸ ਉਤੇ ਪਹੁੰਚ ਸਕਣ ਤੇ ਆਪਣੇ ਦੇਸ਼ ਨੂੰ ਬਹੁਤ ਤਰੱਕੀ ਤੇ ਪਹੁੰਚਾਣ ਇਹ ਸਾਡਾ ਮੋਟਿਵ ਹੈ ਕਿ ਸਾਡੇ ਹਰ ਸਟੂਡੈਂਟ ਹਰ ਇੱਕ ਸਟੂਡੈਂਟ ਸਕਸੈਸਫੁਲ ਬਣੇ ਤੇ ਇੱਕ ਅੱਛਾ ਇਨਸਾਨ ਬਣੇ ਥੈਂਕ ਯੂ ਸੋ ਮਚ ਮੇਰਾ ਨਾਮ ਆਰਤੀ ਹੈ ਜੀ ਮੈਂ ਬੀਜੇਸ ਪਬਲਿਕ ਸਕੂਲ ਬਨਾਲਾ ਦੇ ਵਿੱਚ ਬਤੌਰ ਟੀਚਰ ਦੇ ਰੂਪ ਵਿੱਚ ਕੰਮ ਕਰਦੀ ਹਾਂ ਅੱਜ ਸਕੂਲ ਦੇ ਵਿੱਚ ਟੀਚਰ ਡੇ ਮਨਾਇਆ ਜਾ ਰਿਹਾ ਹੈ ਟੀਚਰਸ ਨੂੰ ਐਪਰੀਸ਼ੀਏਟ ਕਰਨ ਦੇ ਮene ਮਨਾਇਆ ਜਾ ਰਿਹਾ ਹੈ ਸਕੂਲ ਦੇ ਵਿੱਚ ਅੱਜ ਚੀਫ ਗੈਸਟ ਦੇ ਤੌਰ ਤੇ ਮੀਤ ਹੇਰ ਜੀ ਨੂੰ ਬੁਲਾਇਆ ਜਾ ਗਿਆ ਹੈ। ਉਹ ਪਾਰਲੀਮੈਂਟ ਦੇ ਵਿੱਚ ਉਹਨਾਂ ਨੇ ਜੋ ਕਲੱਬ ਦੀ ਕੀਤੀ ਹੈ ਸਾਨੂੰ ਐ ਲੱਗਦਾ ਜੋ ਸਾਡੇ ਸਕੂਲ ਦੇ ਸੀਗੇ ਪੜੇ ਹੋਏ ਤਾਂ ਉਹਨਾਂ ਨੂੰ ਇਹ ਮੁਕਾਮ ਹਾਸਿਲ ਹੋਇਆ ਸਕੂਲ ਦੇ ਵਿੱਚ 3-4 ਲੈਬਸ ਦਾ ਉਦਘਾਟਨ ਉਹਨਾਂ ਵੱਲੋਂ ਹੀ ਕਰਵਾਇਆ ਗਿਆ ਜਿਵੇਂ ਕਿ ਦੋ ਕੰਪਿਊਟਰ ਲੈਬਸ ਨੇ ਇੱਕ ਕੈਮਿਸਟਰੀ ਲੈਬ ਐ ਇੱਕ ਲਾਇਬ੍ਰੇਰੀ ਵੀ ਐ ਉਹਨਾਂ ਵੱਲੋਂ ਹੀ ਉਦਘਾਟਨ ਕਰਵਾ ਕੇ ਉਹਨਾਂ ਦਾ ਕੰਮ ਅੱਜ ਤੋਂ ਸ਼ੁਰੂ ਕਰਵਾਇਆ ਗਿਆ ਟੀਚਰ ਦੇ ਤੇ ਮੈਂ ਤਾਂ ਟੀਚਰਸ ਨੂੰ ਸਾਰਿਆਂ ਨੂੰ ਵਿਸ਼ੇਸ਼ ਹੀ ਕਰਦੀ ਆਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਟੀਚਿੰਗ ਜੌਬ ਔਖੀ ਹੋ ਰਹੀ ਐ ਆਪਣੀ ਪੂਰੀ ਪੈਸ਼ਨ ਔਰ ਲਗਨ ਦੇ ਨਾਲ ਤੁਸੀਂ ਟੀਚਰ ਦਾ ਆਪਣਾ ਪੂਰਾ ਰੂਪ ਅੱਗੇ ਲੈ ਕੇ ਉਹ ਮੁਕਾਮ ਨੂੰ ਹਾਸਿਲ ਕਰਕੇ ਇੱਕ ਟੀਚਰ ਦੀ ਤੁਸੀਂ ਉਪਲਬਧੀ ਹੈ ਜਿਹੜੀ ਹਾਸਿਲ ਕਰਨੀ ਹੈ। ਪਰਪ੍ਰੀਤ ਹੈ। ਮੈਂ ਬਾਬਾ ਗੰਦਰ ਸਿੰਘ ਪਬਲਿਕ ਸਕੂਲ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਆਪਣੀ ਸੇਵਾਵਾਂ ਨਿਭਾ ਰਹੀ ਹਾਂ। ਵੈਸੇ ਤਾਂ ਹਰ ਸਾਲ ਸਾਡੇ ਬੱਚੇ ਉਤਾਈਆਂ ਛੂੰਦੇ ਆ। ਇਸ ਵਾਰ ਜਿਹੜਾ ਮੈਨੂੰ ਅਵਾਰਡ ਮਿਲਿਆ ਉਹ ਮੇਰੇ ਪਿਛਲੇ ਸਾਲ 2024 ਦਾ ਜਿਹੜਾ ਬੈਚ ਸੀ ਉਹਦੇ ਵਿੱਚੋਂ ਸਾਡੇ 10 ਬੱਚੇ ਪੰਜਾਬੀ ਭਾਸ਼ਾ ਦੇ ਵਿੱਚ ਟੌਪ ਕੀਤਾ। ਉਹਨਾਂ ਨੇ 100 ਦੇ ਵਿੱਚੋਂ 100 ਅੰਕ ਸੀ। ਜਿਸ ਦੇ ਲਈ ਮੈਨੂੰ ਸਨਮਾਨਿਤ ਕੀਤਾ ਗਿਆ। ਤੇ ਮੇਰੇ ਲਈ ਇਹ ਇਤਿਹਾਸਕ ਪਲ ਇਸ ਲਈ ਸੀ ਕਿਉਂਕਿ ਪਾਰਲੀਮੈਂਟ ਤੱਕ ਦੀਆਂ ਪੌੜੀਆਂ ਚੜ੍ਹਨਾ ਕੋਈ ਆਸਾਨ ਆਸਾਨ ਕੰਮ ਨਹੀਂ ਹੁੰਦਾ ਇਹ ਸਾਡੇ ਪੁਰਾਣੇ ਵਿਦਿਆਰਥੀ ਮੀਟ ਹੇਰ ਸਾਡੇ ਕੋਲੋਂ ਪੜ੍ਹ ਕੇ ਸੰਸਦ ਦੇ ਵਿੱਚੋਂ ਪੜ੍ਹ ਕੇ ਗਏ ਆ ਜਿਨ੍ਹਾਂ ਨੂੰ ਮੈਂ ਪੜਾਇਆ ਜਿਸ ਤੱਕ ਮੈਂ ਉਹਨਾਂ ਨੂੰ ਜਾਣਦੀ ਆ ਉਹ ਬਹੁਤ ਮਿਹਨਤੀ ਸ਼ਾਂਤ ਸ਼ਾਂਤਸ਼ੀਲ ਅਤੇ ਲੋਕਾਂ ਦੀਆਂ ਦੁਆਵਾਂ ਲੈਣ ਵਾਲਾ ਬੱਚਾ ਤੁਹਾਡੇ ਲਈ ਉਹ ਬੱਚਾ ਤੁਹਾਡੇ ਲਈ ਉਹ ਤੁਹਾਡਾ ਪਾਰਲੀਮੈਂਟ ਮੈਂਬਰ ਹੈਗਾ ਇਸ ਲਈ ਅਸੀਂ ਹੁਣ ਵੀ ਉਹਨੂੰ ਦਿਲੋਂ ਦੁਆਈ ਦਿੰਦੇ ਆ ਸਾਨੂੰ ਬਹੁਤ ਚੰਗਾ ਲੱਗਾ ਮੇਰੇ ਲਈ ਇਹ ਮਾਮੂਲੀ ਪਲ ਨਹੀਂ ਸੀ ਮੇਰੇ ਲਈ ਇਹ ਖਾਸ ਪਲ ਇਸ ਕਰਕੇ ਸੀ ਕਿਉਂਕਿ ਮੈਂ ਆਪਣੀ ਡਿਊਰਿੰਗ ਜੌਬ ਦੇ ਦੌਰਾਨ ਉਹਨਾਂ ਹੱਥਾਂ ਤੋਂ ਮੈਂ ਇੱਕ ਸਨਮਾਨ ਲੈ ਕੇ ਆਪਣੇ ਆਪ ਨੂੰ ਮਾਣ ਮਹਿਸੂਸ ਕਰਦੀ ਆ ਜਿਹੜਾ ਬੱਚਾ ਆਪ ਮਿਹਨਤ ਕਰਕੇ ਬਿਨਾਂ ਕਿਸੇ ਦੇ ਸਪੋਰਟ ਤੋਂ ਇੱਥੇ ਪਹੁੰਚਿਆ ਹੋਵੇ ਤੇ ਉਹਦੇ ਵਿੱਚ ਜਿਹੜੀਆਂ ਸਾਨੂੰ ਸਿੱਖਣ ਵਾਲੀਆਂ ਚੀਜ਼ਾਂ ਮਿਲਦੀਆਂ ਨੇ ਜੋ ਅੱਜ ਵੀ ਇਨਸਾਨੀਅਤ ਹੈ ਜਿਹੜੀ ਸਭ ਤੋਂ ਜ਼ਿਆਦਾ ਜਿਹਦੇ ਵਿੱਚ ਸਾਡੇ ਸਕੂਲ ਦੇ ਲਈ ਇੱਕ ਹੋਰ ਵੀ ਮਾਣ ਵਾਲੀ ਗੱਲ ਹੈ ਸਾਡੀ ਸੰਸਥਾ ਸਾਡੀ ਮੈਨੇਜਮੈਂਟ ਸਾਨੂੰ ਮੌਕਾ ਦਿੱਤਾ ਸਾਡੇ ਪ੍ਰਿੰਸੀਪਲ ਸਾਹਿਬ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਜੇ ਸਾਨੂੰ ਸਮੇਂ-ਸਮੇਂ ਤੇ ਅਗਵਾਈ ਕਰਦੇ ਆ ਅਤੇ ਸਾਨੂੰ ਖੁੱਲ ਕੇ ਪੜਾਉਣ ਦਾ ਮੌਕਾ ਦਿੰਦੇ ਆ ਉਹਦੇ ਵਿੱਚ ਇੱਕ ਟੀਚਰ ਤੇ ਨਿਰਭਰ ਕਰਦਾ ਹੁੰਦਾ ਕਿ ਉਹਦੇ ਕੋਲ ਜਿੰਨਾ ਕੁ ਗਿਆਨ ਆ ਉਹ ਆਪਣੇ ਬੱਚਾ ਨੂੰ ਉਹ ਦੇਵੇ